ਆ ਜਾਓ ਫਿਰ, ਟੱਪ ਜਾਓ, ਟੱਪ ਜਾਓ, ਟੱਪ।
ਦੀਵਾਨਾ, ਦਿਲ ਤੋਂ ਦੀਵਾਨਾ, ਦਿਲ ਤੋਂ ਦੀਵਾਨਾ ਹੋ ਗਿਆ ਮੁਰਲੀ ਵਾਲੇ ਤੇਰਾ ਰੇ, ਤੇਰਾ ਰੇ, ਤੇਰਾ ਦਿਲ ਤੋਂ ਦੀਵਾਨਾ ਹੋ ਗਿਆ ਮੁਰਲੀ ਵਾਲੇ ਤੇਰਾ।
ਹਲੇ ਹਲੇ Shri Radhe, Shri Radhe.
ਪੰਜ ਲੱਖ ਦੀ ਰਾਸ਼ੀ ਦੇ ਕੇ ਇਹਨਾਂ ਨੇ ਨਵਾਜਿਆ ਹੈ। ਮੈਂ Shri ਸਨਾਤਨ ਧਰਮ ਸਭਾ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਹੁਣ ਮੈਂ ਬੇਨਤੀ ਕਰਾਂਗਾ ਸਭਾ ਦੇ ਪ੍ਰਧਾਨ Shri
ਆ ਜਾਓ ਫਿਰ, ਟੱਪ ਜਾਓ, ਟੱਪ ਜਾਓ, ਟੱਪ।
ਜਨਮਾਸ਼ਟਮੀ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ, ਮੁਬਾਰਕਾਂ ਦਿੰਦਾ ਹੈ ਔਰ ਕ੍ਰਿਸ਼ਨ ਜੀ ਮਹਾਰਾਜ ਜੀ ਦੇ ਅੱਗੇ ਅਰਦਾਸ ਕਰਦਾ ਹੈ ਕਿ ਆਪਣੇ ਸਾਰਿਆਂ ਤੇ ਹਮੇਸ਼ਾ, ਆਪਣੇ ਪਰਿਵਾਰਾਂ ਤੇ, ਪੰਜਾਬ ਤੇ ਮਿਹਰ ਭਰਿਆ ਹੱਥ ਰੱਖਣ। ਔਰ ਤੁਹਾਡਾ ਸਾਰਿਆਂ ਦਾ, Shri ANANDPUR SAHIB ਵਾਲਿਓ, ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਵੀ ਕਰਦਾ ਹਾਂ ਕਿ ਤੁਸੀਂ, ਜਿਸ ਤਰ੍ਹਾਂ ਮਾਨਯੋਗ ਮੰਤਰੀ ਸਾਹਿਬ ਨੇ ਕਿਹਾ ਹੈ, ਇਹਨਾਂ ਦੀ ਅਗਵਾਈ ਤੁਹਾਨੂੰ ਬੇਨਤੀ ਕਰਨ ਆਏ ਸੀ, ਤੁਸੀਂ ਲੋਕ ਸਭਾ 'ਚ ਪਹੁੰਚਾਇਆ, ਉਹਦੇ ਲਈ ਸਾਰੀ ਸੰਗਤ ਦਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਮੈਂ ਪ੍ਰਬੰਧਕ ਜਿਹੜੇ ਸਾਡੇ ਵੀਰ ਹੈ ਸਨਾਤਨ ਧਰਮ ਸਭਾ ਵਾਲੇ, ਉਹਨਾਂ ਦਾ ਵੀ ਧੰਨਵਾਦ ਕਰਦਾ ਹਾਂ ਕਿ ਇਸ ਸ਼ੁਭ ਦਿਹਾੜੇ ਤੇ ਅੱਜ ਕ੍ਰਿਸ਼ਨ ਜੀ ਮਹਾਰਾਜ ਜੀ ਦਾ ਪ੍ਰਕਾਸ਼ ਪਰਵ ਹੈ ਤੇ ਵਰਖਾ ਹੋ ਰਹੀ ਹੈ, ਮੰਤਰੀ ਜੀ ਨੇ ਜਿਸ ਤਰ੍ਹਾਂ ਕਿਹਾ, ਇਹ ਆਪਣੇ ਆਪ 'ਚ ਦਰ- ਦਰਸਾਉਂਦਾ ਹੈ ਉਹਨਾਂ ਦੀ ਕਿਰਪਾ ਹੈ ਆਪਣੇ ਤੇ। ਅੱਜ ਇਸ ਸ਼ੁਭ ਦਿਹਾੜੇ ਤੇ ਤੁਸੀਂ ਮੈਨੂੰ ਸੰਗਤ ਦੇ ਦਰਸ਼ਨ ਕਰਨ ਦਾ, ਮੰਦਰ 'ਚ ਨਤਮਸਤਕ ਹੋਣ ਦਾ ਮੌਕਾ ਦਿੱਤਾ, ਇਹਦੇ ਲਈ ਪ੍ਰਬੰਧਕ ਕਮੇਟੀ ਦਾ ਵੀ ਧੰਨਵਾਦ। ਔਰ ਮੈਂ ਇੱਕ ਸੇਵਾਦਾਰ ਹੋਣ ਦੇ ਨਾਤੇ ਮੈਨੂੰ ਹੁਕਮ ਹੋਇਆ ਔਰ ਮੇਰੀ ਇਹ ਜ਼ਿੰਮੇਵਾਰੀ ਵੀ ਬਣਦੀ ਆ ਕਿ ਮੈਂ ਔਰ ਸਾਡੇ ਸਤਿਕਾਰਯੋਗ ਮੰਤਰੀ ਸਾਹਿਬ ਇਸ ਮੰਦਰ ਦੇ ਪ੍ਰਬੰਧ ਨੂੰ ਲੈ ਕੇ ਜਿਹੜੀ ਸਾਡੀ ਪ੍ਰਬੰਧਕ ਕਮੇਟੀ ਦਾ ਹੁਕਮ ਹੋਇਆ, ਉਹਦੇ ਲਈ ਪੰਜ ਲੱਖ ਰੁਪਏ ਦੀ ਜਿਹੜੀ ਸੇਵਾ ਹੈ ਉਹ ਐਮਪੀ ਲੈਡ ਫੰਡ ਚੋਂ ਔਰ ਮੰਤਰੀ ਸਾਹਿਬ ਵੱਲੋਂ ਅਸੀਂ ਇਹਦੇ ਲਈ ਦੇਣਾ ਦੇਣਾ ਚਾਹੁੰਦੇ ਹਾਂ। ਔਰ ਸਾਡੀ ਜ਼ਿੰਮੇਵਾਰੀ, ਇਹ ਸਾਡਾ ਫਰਜ਼ ਹੈ, ਇਹ ਕੋਈ ਅਹਿਸਾਨ ਨਹੀਂ, ਇਹ ਕ੍ਰਿਸ਼ਨ ਮਹਾਰਾਜ ਜੀ ਦੀ ਕਿਰਪਾ ਨਾਲ ਇੱਥੇ ਪਹੁੰਚੇ, ਤੁਹਾਡੇ ਆਸ਼ੀਰਵਾਦ ਨਾਲ ਪਹੁੰਚੇ ਆ ਔਰ ਸਾਡਾ ਫਰਜ਼ ਹੈ ਇਸ ਦੇ ਸ਼ੁਭ ਦਿਹਾੜਿਆਂ ਤੇ ਆਪਾਂ ਇਸੇ ਤਰੀਕੇ ਨਾਲ ਮਿਲ ਜੁਲ ਕੇ ਮਨਾਉਂਦੇ ਰਹੀਏ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਇੱਕ ਵਾਰ ਫੇਰ ਕ੍ਰਿਸ਼ਨ ਜਨਮਾਸ਼ਟਮੀ ਦੀਆਂ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਧੰਨਵਾਦ।
ਨੂੰ
ਅੱਜ ਦੇ ਇਸ ਮਹਾਨ ਪਰਵ Shri ਕ੍ਰਿਸ਼ਨ ਜਨਮਾਸ਼ਟਮੀ ਦੀ ਬਹੁਤ ਬਹੁਤ ਮੁਬਾਰਕਬਾਦ ਹਰ ਇੱਕ ਬਜ਼ੁਰਗ ਨੂੰ, ਮੇਰੀ ਹਰ ਇੱਕ ਮਾਂ ਨੂੰ, ਭੈਣ ਨੂੰ, ਬੱਚਿਆਂ ਨੂੰ। ਤੁਸੀਂ ਸਭ ਨੇ ਮੈਨੂੰ ਇੱਥੇ ਤੱਕ ਪਹੁੰਚਾਇਆ ਤੇ ਹਰ ਸਾਲ ਦੀ ਤਰ੍ਹਾਂ ਮੈਂ ਆਪ ਜੀ ਦੇ ਵਿੱਚ ਇਸ ਪਰਵ ਦੇ ਉੱਤੇ ਨਤਮਸਤਕ ਹੋਣ ਦੇ ਲਈ ਨੰਗਲ ਦੇ ਵੱਖ-ਵੱਖ ਮੰਦਰ ਜਿੱਤ ਜਿਸ ਜਗ੍ਹਾ ਪ੍ਰਭੂ ਕ੍ਰਿਸ਼ਨ ਸੀਗੇ, ਉਹਨਾਂ ਦੀ ਜਿੱਤ ਹੋਈ। ਇਸ ਕਰਕੇ ਇਹ ਆਪ ਸਭ ਦੇ ਦੁਆਵਾਂ ਹੈ ਤੇ ਮੈਂ ਹੋਰ ਵੀ ਆਪਣੇ ਆਪ ਨੂੰ ਵਡਭਾਗੀ ਸਮਝਦਾ ਹਾਂ। ਪਿਛਲੇ ਹਫਤੇ ਮੈਨੂੰ ਸੁਭਾਗਿਆ ਪ੍ਰਾਪਤ ਹੋਇਆ ਵਰਿੰਦਾਵਨ ਦਰਸ਼ਨ ਕਰਨ ਦਾ, ਬਾਂਕੇ ਬਿਹਾਰੀ ਜੀ ਦੇ ਬਹੁਤ ਪਿਆਰੇ ਦਰਸ਼ਨ ਮੇਰੇ ਜੀਵਨ ਦੇ ਵਿੱਚ ਮੈਨੂੰ ਮੌਕਾ ਮਿਲਿਆ। ਬਹੁਤ ਬਹੁਤ ਮੁਬਾਰਕਬਾਦ ਇੱਕ ਵਾਰੀ ਦੁਬਾਰਾ ਆਪ ਸਭ ਨੂੰ ਤੇ ਪ੍ਰਭੂ ਕ੍ਰਿਸ਼ਨ, ਰਾਧਾ ਰਾਣੀ ਸਾਰਿਆਂ ਦੇ ਸਿਰਾਂ ਤੇ ਇਦਾਂ ਹੀ ਆਪਣਾ ਜਿਹੜਾ ਹੈ ਆਸ਼ੀਰਵਾਦ ਬਣਾਈ ਰੱਖਣ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ। ਰਾਧੇ ਰਾਧੇ।